ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ? ਤੁਹਾਡਾ ਸਾਰਿਆਂ ਦਾ ਸਵਾਗਤ ਕੀਤਾ ਜਾਂਦਾ ਹੈ ਆਪਣੀ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਦੀ ਕਹਾਣੀ ਹੈਗੀ ਹੈ ਕਿ ਜਦੋਂ ਪਤੀ ਪਤਨੀ ਤਲਾਕ ਤੋਂ ਬਾਅਦ ਅੱਠ ਸਾਲ ਬਾਅਦ ਮਿਲਦੇ ਨੇ ਇੱਕ ਟ੍ਰੇਨ ਦੇ ਸਫ਼ਰ ਵਿੱਚ, ਤੇ ਉਹ ਕਿਸ ਤਰ੍ਹਾਂ ਆਪਦਾ ਟ੍ਰੇਨ ਦਾ ਸਫ਼ਰ ਇੱਕ ਰਾਤ ਜਦੋਂ ਉਹ ਆਪਣੇ ਪਤੀ ਦੇ ਨਾਲ ਬਤੀਤ ਕਰਦੀ ਹੈ ਤੇ ਕਿਸ ਤਰ੍ਹਾਂ ਦੀ ਉਸ ਦੀ ਲਾਈਫ ਦੇ ਬਾਰੇ ਉਹ ਜਾਣਦੀ ਹੈ ਤੇ ਕੀ ਹੁੰਦਾ ਹੈ, ਲਾਸਟ ਦੇ ਵਿੱਚ ਜ਼ਰੂਰ ਦੇਖਿਓ। ਲਾਸਟ ਤੱਕ ਤੁਹਾਨੂੰ ਸੁਣੋਗੇ ਤਾਂ ਸਾਰੀ ਕਹਾਣੀ ਦੀ ਸਮਝ ਆਵੇਗੀ। ਤੇ ਸ਼ੁਰੂ ਕਰਦੇ ਹਾਂ ਆਪਾਂ ਕਹਾਣੀ। ਇੱਕ ਲੜਕੀ ਹੁੰਦੀ ਹੈ, ਉਸ ਰੇਲਵੇ ਸਟੇਸ਼ਨ ਤੇ ਦਿੱਲੀ ਨੂੰ ਜਾਣ ਵਾਸਤੇ ਖੜ੍ਹੀ ਹੁੰਦੀ ਹੈ। ਉਹ ਉੱਥੋਂ ਦੀ ਉੱਥੋਂ ਦੀ ਤਿਆਰ ਹੋਈ ਹੁੰਦੀ ਹੈ ਤੇ ਟ੍ਰੇਨ ਦੀ ਵੇਟ ਕਰ ਰਹੀ ਹੁੰਦੀ ਹੈ। ਉਹ ਜਦੋਂ ਟ੍ਰੇਨ ਆਉਂਦੀ ਹੈ ਤੇ ਉਸ ਵਿੱਚ ਬੈਠਦੀ ਹੈ ਤੇ ਉਸ ਦੇ ਮਗਰ ਕੋਈ ਉਸ ਦਾ ਪਿੱਛਾ ਕਰ ਰਿਹਾ ਹੁੰਦਾ ਹੈ। ਉਸ ਦੇ ਪਿੱਛੇ ਪਿੱਛੇ ਹੀ ਉਸ ਦੇ ਟ੍ਰੇਨ ਦੇ ਡੱਬੇ ਦੇ ਵਿੱਚ ਚੜ੍ਹ ਜਾਂਦਾ ਹੁੰਦਾ ਹੈ। ਪਰ ਇਸ ਚੀਜ਼ਾਂ ਦਾ ਉਸ ਦੀ ਉਹ ਜਿਹੜੀ ਕੁੜੀ ਹੁੰਦੀ ਹੈ, ਉਸ ਨੂੰ ਕੁਛ ਨਹੀਂ ਪਤਾ ਹੁੰਦਾ। ਉਸ ਦਾ ਨਾਮ ਹੁੰਦਾ ਹੈ ਮਹਿਕ, ਕੁੜੀ ਦਾ ਨਾਮ ਹੁੰਦਾ ਹੈ। ਅਤੇ ਉਹ ਜਦੋਂ ਕੀ ਦੇਖਦੀ ਹੈ ਕਿ ਟ੍ਰੇਨ ਦੇ ਵਿੱਚ ਬੈਠਦੀ ਹੈ ਅਤੇ ਆਪਦਾ ਸਫ਼ਰ ਤੈਅ ਕਰ ਰਹੀ ਹੁੰਦੀ ਹੈ, ਅਤੇ ਜਿਹੜਾ ਉਸਦਾ ਕੀ ਮੁੰਡਾ ਹੁੰਦਾ ਜਿਹੜਾ ਉਸਦਾ ਪਿੱਛਾ ਕਰ ਰਿਹਾ ਹੁੰਦਾ ਹੈ, ਉਹ ਵੀ ਉਸਦੇ ਡੱਬੇ ਦੇ ਵਿੱਚ ਚੜ੍ਹ ਜਾਂਦਾ ਹੈ ਅਤੇ ਉੱਥੇ ਉਸ ਦੀ ਪਿਛਲੀ ਸੀਟ 'ਤੇ ਬੈਠ ਜਾਂਦਾ ਹੈ ਅਤੇ ਉਹ ਦੇਖਦਾ ਹੈ ਕਿ ਇਹ ਕਿੱਧਰ ਜਾਂਦੀ ਹੈ, ਇਸ ਨਾਲ ਕੌਣ ਹੈ, ਕਿਸ ਤਰ੍ਹਾਂ ਇਹ ਕਿੱਥੇ ਜਾ ਰਹੀ ਹੈ। ਉਹ ਜਦੋਂ ਥੋੜ੍ਹਾ ਚਿਰ ਬੈਠਦਾ ਹੈ ਅਤੇ ਫਿਰ ਉਸਦੀ ਜਿਹੜੀ ਜਿਹੜੀ ਉਹ ਲੜਕੀ ਹੁੰਦੀ ਹੈ, ਉਹ ਵੇਖ ਲੈਂਦੀ ਹੈ ਉਸ ਨੂੰ। ਅਸਲ ਵਿੱਚ ਉਹ ਪਤੀ ਪਤਨੀ ਹੁੰਦੇ ਆ ਜਿਨ੍ਹਾਂ ਦਾ ਤਲਾਕ ਹੋਇਆ ਹੁੰਦਾ ਹੈ। ਉਹ ਉਸ ਨੂੰ ਆਪਦੇ ਕੀ ਮਤਲਬ ਉਹ ਉਸ ਦੇ ਕੋਲ ਆ ਜਾਂਦਾ ਅਤੇ ਉਸ ਨੂੰ ਆਪਣਾ ਹਾਲ ਚਾਲ ਪੁੱਛਣ ਲੱਗ ਪੈਂਦਾ ਹੈ। ਉਹ ਕਹਿੰਦੀ ਹੈ ਕਿ ਮੈਂ ਠੀਕ ਹਾਂ, ਤੁਸੀਂ ਦੱਸੋ। ਉਹ ਉਸ ਦੀ ਸੀਟ 'ਤੇ ਹੀ ਬੈਠ ਜਾਂਦਾ ਹੈ। ਜਦੋਂ ਉਹ ਬੈਠ ਜਾਂਦਾ ਹੈ ਤਾਂ ਫਿਰ ਉਹ ਹੌਲੀ ਹੌਲੀ ਗੱਲਾਂ ਕਰਨ ਲੱਗ ਪੈਂਦੇ ਨੇ। ਉਹ ਗੱਲਾਂ ਕਰਦੇ ਹੀ ਹੁੰਦੇ ਨੇ ਹੌਲੀ ਹੌਲੀ ਅਤੇ ਫਿਰ ਉਸ ਜਿਹੜੀ ਕਿ ਥੋੜ੍ਹਾ ਜਿਹਾ ਸ਼ਾਮ ਦਾ ਟਾਈਮ ਹੁੰਦਾ ਹੈ ਅਤੇ ਉਹ ਖਾਣਾ ਖਾਣ ਲੱਗਦੀ ਹੈ ਅਤੇ ਉਹ ਕਹਿੰਦੀ ਹੈ ਕਿ ਤੁਸੀਂ ਵੀ ਖਾਣਾ ਖਾ ਲਓ। ਉਹ ਕਹਿੰਦਾ ਕਿ ਮੇਰੇ ਕੋਲ ਖਾਣਾ ਨਹੀਂ ਹੈਗਾ, ਅਤੇ ਉਹ ਕਹਿੰਦੀ ਹੈ ਕਿ ਚੱਲ ਮੇਰੇ ਕੋਲ ਦੋ ਰੋਟੀਆਂ ਹੈਗੀਆਂ ਨੇ ਅਤੇ ਆਪਾਂ ਇੱਕ ਇੱਕ ਕਰ ਲੈਂਦੇ ਹਾਂ। ਉਹ ਆਂਹਦਾ ਇੱਕ ਇੱਕ ਕਰਨ ਦਾ ਕੀ ਫਾਇਦਾ, ਕਿ ਨਾ ਤਾਂ ਤੇਰਾ ਢਿੱਡ ਭਰਨਾ ਨਾ ਹੀ ਮੇਰਾ। ਉਹ ਆਂਹਦੀ ਕੋਈ ਗੱਲ ਨਹੀਂ, ਕਿ ਤੁਹਾਨੂੰ ਭੁੱਖੇ ਰਹਿਣ ਨਾਲੋਂ ਤਾਂ ਚੰਗਾ। ਉੱਥੇ ਸਾਰੇ ਹੀ ਲੋਕ ਰੋਟੀ ਖਾ ਰਹੇ ਸੀ ਅਤੇ ਉਹ ਵੀ ਉਹ ਵੀ ਖਾਣ ਲੱਗ ਪਏ। ਫਿਰ ਰੋਟੀ ਖਾਣ ਤੋਂ ਬਾਅਦ ਹੌਲੀ ਹੌਲੀ ਉਹ ਗੱਲਾਂ ਸ਼ੁਰੂ ਕਰਦਾ ਹੈ ਮੁੰਡਾ। ਗੱਲਾਂ ਤਾਂ ਬਹੁਤ ਕਰਨੀਆਂ ਹੁੰਦੀਆਂ ਹਨ, ਪਰ ਉਹ ਕੀ ਕਰਦੇ ਨੇ ਕਿ ਕਿ ਮਤਲਬ ਉਹਨਾਂ ਦਾ ਇੱਕ ਦੂਜੇ ਦੇ ਪ੍ਰਤੀ ਹੈ ਨਾ ਕਿ ਥੋੜ੍ਹਾ ਜਿਹਾ ਅੱਠ ਸਾਲ ਦੂਰ ਰਹੇ ਹੁੰਦੇ ਨੇ ਅਤੇ ਥੋੜ੍ਹਾ ਜਿਹੀ ਹੁੰਦਾ ਹੈ, ਸ਼ਰਮ ਮਹਿਸੂਸ ਹੁੰਦੀ ਹੈ। ਉਹ ਇੱਕ ਦੂਜੇ ਨਾਲ ਕੋਈ ਗੱਲ ਨਹੀਂ ਕਰਦੇ। ਫਿਰ ਕੀ ਹੁੰਦਾ ਹੈ ਕਿ ਫਿਰ ਉਹ ਸ਼ਾਮ ਦਾ ਟਾਈਮ ਕਾਫੀ ਥੋੜ੍ਹਾ ਜਿਹਾ ਹਨੇਰਾ ਹੋ ਜਾਂਦਾ ਅਤੇ ਫਿਰ ਉਹ ਆਪਦੇ ਪਤੀ ਨੂੰ ਕਹਿੰਦੀ ਹੈ ਕਿ ਹਾਂ ਕਿ ਤੁਸੀਂ ਵੀ ਕੋਈ ਹੈ ਨਾ ਲੋਈ ਵਗੈਰਾ ਲੈ ਲਓ ਤੁਹਾਡੇ ਕੋਲ। ਉਹ ਆਂਹਦਾ ਨਹੀਂ, ਮੇਰੇ ਕੋਲ ਨਹੀਂ ਹੁੰਦਾ। ਅਸਲ ਵਿੱਚ ਹੁੰਦਾ ਹੈ ਕਿ ਜਿਹੜਾ ਉਸਨੇ ਡੱਬਾ ਬੁੱਕ ਕੀਤਾ ਹੁੰਦਾ, ਉਹ ਏ ਸੀ ਡੱ ਬੁੱਕ ਕੀਤਾ ਹੁੰਦਾ ਹੈ ਡੱਬਾ, ਉਹ ਤਾਂ ਆਪਦੀ ਪਤਨੀ ਦੇ ਕਰਕੇ ਹੀ ਉਹਦੇ ਵਿੱਚ ਚੜ੍ਹਿਆ ਹੁੰਦਾ ਹੈ ਉਸ ਡੱਬੇ ਵਿੱਚ, ਨਹੀਂ ਤਾਂ ਏ ਸੀ ਵਾਲੇ ਡੱਬੇ ਵਿੱਚ ਤੁਹਾਨੂੰ ਪਤਾ ਸਾਰਾ ਕੁਛ ਹੀ ਮਿਲਦਾ, ਕੰਬਲ, ਰਜਾਈ ਵਗੈਰਾ।
ਇਸ ਕਰਕੇ ਉਸਨੇ ਘਰੋਂ ਨਹੀਂ ਸੀ ਲਈ। ਫਿਰ ਇਸ ਉਹ ਕਹਿੰਦੀ ਹੈ ਕਿ ਮੇਰੇ ਕੋਲ ਤਾਂ ਇੱਕ ਹੀ। ਉਹ ਆਪਦਾ ਸ਼ਾਲ ਜਿਹਾ ਵਲੇਟ ਕੇ ਅਤੇ ਬੈਠ ਜਾਂਦੀ ਇੱਕ ਅਤੇ ਇੱਕ ਪਰਨਾ ਜਿਹਾ ਕੱਢਦੀ ਏ ਕਿ ਮਫਲਰ ਕੱਢਦੀ ਅਤੇ ਉਹ ਆਪਦੇ ਪਤੀ ਨੂੰ ਦਿੰਦੀ ਹੈ ਅਤੇ ਕਹਿੰਦੀ ਹੈ ਕਿ ਇਹ ਤੁਸੀਂ ਚੱਲ ਆਪਦੇ ਕੰਨਾਂ 'ਤੇ ਵਲੇਟ ਲਓ ਕਿ ਤੁਹਾਨੂੰ ਠੰਡ ਘੱਟ ਲੱਗੇਗੀ। ਅਤੇ ਉਹ ਫੜ ਲੈਂਦਾ ਅਤੇ ਫਿਰ ਉਹ ਵਲੇਟ ਲੈਂਦਾ। ਫਿਰ ਉਸਨੂੰ ਠੰਡ ਲੱਗਦੀ ਹੈ ਅਤੇ ਫਿਰ ਉਹ ਆਪਣੇ ਪਤੀ ਦੇ ਜਿਹੜਾ ਉੱਤੇ ਉਹਨੇ ਲਿਆ ਹੁੰਦਾ ਪਤਨੀ ਨੇ ਕੰਬਲ ਜਿਹਾ, ਅਤੇ ਉਸ ਦੇ ਵਿੱਚ ਹੀ ਲੱਤਾਂ ਜਿਹੀਆਂ ਕਰ ਲੈਂਦਾ ਹੈ ਅਤੇ ਸਫ਼ਰ ਤੈਅ ਕਰਦੇ ਨੇ। ਇਸੇ ਤਰ੍ਹਾਂ ਹੌਲੀ ਹੌਲੀ ਠੰਡ ਵੱਧਦੀ ਜਾਂਦੀ ਹੈ ਅਤੇ ਉਸ ਨਾਲ ਬਹੁਤ ਹੀ ਜ਼ਿਆਦੀਆਂ ਗੱਲਾਂ ਕਰਨ ਲੱਗ ਜਾਂਦਾ, ਕਰਨ ਲੱਗ ਪੈਂਦੇ। ਹੌਲੀ ਹੌਲੀ ਗੱਲਾਂ ਕਰਦਿਆਂ ਕਰਦਿਆਂ ਉਹ ਕਹਿੰਦਾ ਹੈ ਕਿ ਤੁਹਾ ਤੇਰਾ ਵਿਆਹ ਹੋ ਗਿਆ, ਤੇਰੀ ਮੈਰਿਜ ਹੋ? ਆਂਹਦੀ ਨਹੀਂ, ਕਿ ਹਾਲੇ ਤਾਂ ਨਹੀਂ ਹੋਈ, ਕਿ ਹੁਣ ਅੱਜ ਹੀ ਮੈਂ ਕਿਸੇ ਦਿੱਲੀ ਮੇਰੇ ਰਿਸ਼ਤੇਦਾਰ ਨੇ ਨਾ ਦੱਸਿਆ ਹੈ ਅਤੇ ਮੈਂ ਉਹਨਾਂ ਕੋਲ ਚੱਲੀ ਹਾਂ, ਜੇ ਮੁੰਡਾ ਵਧੀਆ ਲੱਗਾ ਤਾਂ ਹੈ ਨਾ ਕਿ ਮੈਂ ਵਿਆਹ ਕਰਾ ਲਵਾਂਗੀ। ਉਹ ਕਹਿੰਦਾ ਹੈ ਕਿ ਉਹ ਕਹਿੰਦੀ ਹੈ ਕਿ ਤੁਸੀਂ ਕਿਉਂ ਨਹੀਂ ਕਰਾਇਆ ਤੁਹਾਡਾ? ਉਹ ਆਂਹਦਾ ਨਹੀਂ, ਮੇਰਾ ਦਿਲ ਹੀ ਨਹੀਂ ਕੀਤਾ ਕਰਵਾਉਣ ਲਈ। ਕਿ ਉਹ ਉਹ ਹੱਸਣ ਲੱਗ ਪੈਂਦੀ ਹੈ ਕਿ ਸ਼ਰਾਬ ਕਰਕੇ ਨਹੀਂ ਹੋਇਆ, ਕਿ ਤੂੰ ਸ਼ਰਾਬ ਪੀਂਦਾ ਸੀ ਅਤੇ ਸ਼ਾਇਦ ਤਾਂ ਨਾ। ਉਹ ਆਂਹਦਾ ਨਹੀਂ, ਮੈਂ ਸ਼ਰਾਬ ਤਾਂ ਮੈਂ ਛੱਡ ਹੀ ਦਿੱਤੀ ਸੀ। ਅਤੇ ਉਹ ਆਂਹਦੀ ਹੈ ਕਿਵੇਂ ਹੋ ਸਕਦਾ ਕਿ ਤੂੰ ਸ਼ਰਾਬ ਛੱਡਤੀ ਹੋਵੇ? ਉਹ ਆਂਹਦਾ ਤੂੰ ਮੈਨੂੰ ਛੱਡਿਆ ਅਤੇ ਮੈਂ ਸ਼ਰਾਬ ਛੱਡਤੀ। ਅਤੇ ਠੀਕ ਹੈ, ਉਹ ਕਹਿੰਦੇ ਉਹਨੂੰ ਸੱਚ ਨਹੀਂ ਆਉਂਦਾ ਅਤੇ ਪਰ ਉਹ ਜਦੋਂ ਕਹਿੰਦਾ ਕਿ ਹਾਂ, ਮੇਰੇ ਤੋਂ ਸਹੁੰ ਲੈ ਲਾ, ਫਿਰ ਉਹ ਯਕੀਨ ਕਰ ਲੈਂਦੀ ਹੁੰਦੀ ਹੈ ਕਿ ਯਾਰ ਇਹ ਬੰਦਾ ਜਿਹਨੇ ਦਾਰੂ ਨਾ ਕਦੇ ਛੱਡੀ ਹੋਵੇ, ਦਾਰੂ ਕਰਕੇ ਹੀ ਉਹਨਾਂ ਦਾ ਰਿਸ਼ਤਾ ਖਰਾਬ ਹੋਇਆ ਸੀ ਅਤੇ ਦਾਰੂ ਕਰਕੇ ਹੀ ਉਹਨਾਂ ਦਾ ਰਿਸ਼ਤਾ ਟੁੱਟਿਆ ਸੀ। ਫਿਰ ਉਹ ਕੀ ਕਹਿੰਦੀ ਹੈ ਕਿ ਚੱਲ ਹੈ ਨਾ, ਕਿ ਰਿਸ਼ਤਾ ਟੁੱਟ ਗਿਆ ਸੀ ਅਤੇ ਇਸ ਕਰਕੇ ਉਹ ਕਹਿੰਦੀ ਹੈ ਕਿ ਚੱਲ ਨਾ, ਕਹਿੰਦੀ ਐਵੇਂ ਚਲੋ ਬਹੁਤ ਵਧੀਆ ਹੋਇਆ ਅਤੇ ਫਿਰ ਤਾਂ ਤੁਹਾਡਾ ਵਿਆਹ ਹੋ ਜਾਣਾ ਚਾਹੀਦਾ। ਉਹ ਕਹਿੰਦਾ ਨਹੀਂ। ਫਿਰ ਉਹ ਦੋਵੇਂ ਜਾਣੇ ਕੁਛ ਟਾਈਮ ਵਾਸਤੇ ਖਾਮੋਸ਼ ਹੋ ਜਾਂਦੇ, ਚੁੱਪ ਹੋ ਜਾਂਦੇ ਨੇ। ਅਸਲ ਵਿੱਚ ਜਿਹੜਾ ਪਤੀ ਹੁੰਦਾ ਉਹ ਚਾਹੁੰਦਾ ਹੁੰਦਾ ਹੈ ਕਿ ਇਹ ਮੇਰੀ ਲਾਈਫ ਵਿੱਚ ਫਿਰ ਦੁਬਾਰਾ ਆ ਜਾਏ, ਕਿਉਂਕਿ ਉਹ ਬਹੁਤ ਚੰਗੀ ਅਤੇ ਸੋਹਣੀ ਹੁੰਦੀ ਹੈ ਅਤੇ ਉਸ ਨੂੰ ਉਸ ਤੋਂ ਬਾਅਦ ਉਹੋ ਜਿਹੀ ਮਿਲਣ ਦਾ ਉਹਨੇ ਕਦੇ ਸੋਚਿਆ ਹੀ ਨਹੀਂ ਸੀ। ਅਤੇ ਉਹਨੂੰ ਇਹ ਸੀ ਕਿ ਮੇਰੇ ਲਾਈਫ ਵਿੱਚ ਫਿਰ ਦੁਬਾਰਾ ਆ ਜਾਏ, ਕਿ ਮੈਂ ਆਪਦੀਆਂ ਗਲਤੀਆਂ ਨਾ ਸੋਚ ਲਵਾਂ, ਕਿ ਕਿਸੇ ਹੋਰ ਨਾਲ ਨਾ ਵਿਆਹ ਕਰਾਵੇ। ਉਹ ਫਿਰ ਹੌਲੀ ਹੌਲੀ ਇੱਕ ਦੂਸਰੇ ਬਾਰੇ ਗੱਲਾਂ ਕਰਦੇ ਰਹਿੰਦੇ ਨੇ ਅਤੇ ਉਹ ਫਿਰ ਉਸ ਜਦੋਂ ਥੋੜ੍ਹਾ ਟਾਈਮ ਚੁੱਪ ਹੋ ਜਾਂਦਾ ਅਤੇ ਉਸਦੀ ਜਿਹੜੀ ਪਤਨੀ ਹੁੰਦੀ ਉਹ ਕਹਿੰਦੀ ਹੈ ਕਿ ਤੁਸੀਂ ਕੀ ਸੋਚ ਰਹੇ ਹੋ? ਆਂਹਦਾ ਕਿ ਮੈਂ ਸੋਚ ਰਿਹਾ, ਇਸ ਮੈਨੂੰ ਕੰਬਲ ਤੋਂ ਕੁਛ ਯਾਦ ਆ ਰਿਹਾ ਕਿ ਜਦੋਂ ਤੂੰ ਖਿੱਚੋ ਤਾਈ ਆਪਾਂ ਕਰਦੇ ਹੁੰਦੇ ਸੀ ਨਾ, ਕਿ ਛੋਟੀਆਂ ਛੋਟੀਆਂ ਲੜਾਈਆਂ ਹੁੰਦੀਆਂ ਸੀ, ਇੱਕ ਰਜਾਈ ਕਦੇ ਤੂੰ ਆਣੀ ਸੇ ਮੈਂ ਲੈਣੀ, ਕਦੇ ਤੂੰ ਆਣੀ ਸੇ ਮੈਂ ਲੈਣੀ ਹੈ, ਅਤੇ ਅੱਜ ਆਪਾਂ ਨਾ ਕਿ ਕਿਵੇਂ ਕਿੰਨੇ ਕਿ ਆਪਣਾ ਇੰਨਾ ਟਾਈਮ ਵੀ ਹੋ ਗਿਆ, ਆਪਾਂ ਫਿਰ ਵੀ ਇੱਕ ਹੈ ਨਾ ਕੰਬਲ ਵਿੱਚ ਅੱਜ ਇੰਨੇ ਟਾਈਮ ਬਾਅਦ ਇਕੱਠੇ ਹੋਏ ਹਾਂ। ਇਸ ਕਰਕੇ ਮੈਨੂੰ ਥੋੜ੍ਹਾ ਉਹ ਥੋੜ੍ਹਾ ਜਿਹਾ ਇਮੋਸ਼ਨਲ ਹੋ ਜਾਂਦਾ ਅਤੇ ਉਸ ਦੀ ਵਾਈਫ ਨੂੰ ਵੀ ਉਹ ਸਾਰੀਆਂ ਯਾਦਾਂ ਆ ਜਾਂਦੀਆਂ ਨੇ। ਹੁੰਦਾ ਕੀ ਹੈ, ਜਦੋਂ ਉਹਨਾਂ ਦਾ ਵਿਆਹ ਹੁੰਦਾ ਹੈ ਅਤੇ ਦੋ ਸਾਲ ਤੱਕ ਠੀਕ ਰਹਿੰਦਾ ਹੈ ਕੰਮ, ਸਾਲ ਕੁ ਬਾਅਦ ਉਹਨੂੰ ਪਤਾ ਲੱਗ ਜਾਂਦਾ ਕਿ ਇਹ ਸ਼ਰਾਬ ਵਗੈਰਾ ਪੀਂਦਾ ਦਾਰੂ। ਉਹ ਬਹੁਤ ਉਹਨੂੰ ਰੋਕਦੀ ਟੋਕਦੀ ਉਹ, ਪਰ ਨਹੀਂ, ਉਹ ਜਿੰਨਾ ਉਹ ਰੋਕਦੀ ਉਨਾ ਉਹ ਪੀਂਦਾ। ਇਸ ਕਰਕੇ ਉਹ ਤਲਾਕ ਦੇ ਦਿੰਦੀ ਹੈ ਕਿ ਮੈਂ ਇਹੋ ਜਿਹੇ ਘਰ ਵਾਲੇ ਨਾਲ ਨਹੀਂ ਰਹਿਣਾ। ਫਿਰ ਉਹ ਅੱਠ ਸਾਲਾਂ ਬਾਅਦ ਜਦੋਂ ਇਸ ਤਰ੍ਹਾਂ ਮਿਲਦੇ ਨੇ ਅਤੇ ਜਦੋਂ ਉਸਨੂੰ ਸੋਚਦੀ ਹੈ ਕਿ ਤੂੰ ਤਾਂ ਇੱਕ ਦਿਨ ਵੀ ਨਹੀਂ ਰਹਿੰਦਾ ਸੀ ਨਾ, ਫਿਰ ਉਹਨੂੰ ਪਤਾ ਲੱਗ ਜਾਂਦਾ ਕਿ ਅੱਜ।
ਫਿਰ ਉਹ ਕਹਿੰਦੀ ਹੈ ਕਿ ਉਹ ਆਂਹਦਾ ਕਿ ਤੇਰਾ ਦਿਲ ਨਹੀਂ ਕਰਦਾ ਕਿ ਮੈਂ ਤੇਰੀ ਲਾਈਫ ਵਿੱਚ ਆਵੇਂ, ਮੇਰੀ ਲਾਈਫ ਵਿੱਚ ਆਵੇਂ, ਜਾਂ ਹੈ ਨਾ ਤੇਰਾ ਜੀਅ ਨਹੀਂ ਕਰਦਾ? ਉਹ ਆਂਹਦੀ ਕਿ ਦਿਲ ਹੈ ਨਾ ਕੀ ਹੈ ਕਿ ਹੈ ਨਾ ਆਪਦੇ ਹੱਥ ਵੱਸ ਹੁੰਦਾ ਕਿ ਤੂੰ ਜੇ ਸ਼ਰਾਬ ਵਗੈਰਾ ਨਾ ਪੀਂਦਾ ਤਾਂ ਮੇਰਾ ਕਿਹੜਾ ਜੀਅ ਕਰਦਾ ਸੀ ਹੈ ਨਾ ਛੱਡਣ ਨੂੰ, ਮੈਂ ਵੀ ਤੈਨੂੰ ਬਹੁਤ ਪਿਆਰ ਕਰਦੀ ਸੀ। ਇਸੇ ਤਰ੍ਹਾਂ ਉਹਨਾਂ ਵਿੱਚ ਉਹ ਆਂਹਦਾ, ਜੇ ਤੂੰ ਪਿਆਰ ਕਰਦੀ ਸੀ ਕਿ ਹੁਣ ਕੀ ਹੋਇਆ, ਕਿ ਮੇਰਾ ਕਿਹੜਾ ਵਿਆਹ ਹੋਇਆ, ਕਿ ਤੂੰ ਮੇਰੇ ਨਾਲ ਹੁਣ ਵਿਆਹ ਕਰਵਾ ਲੈ। ਉਹ ਕਹਿੰਦੀ ਨਹੀਂ, ਕਿ ਇੰਨਾ ਸਭ ਕੁਛ ਠੀਕ ਨਹੀਂ। ਉਹ ਆਂਹਦਾ ਫਿਰ ਤੂੰ ਮੈਨੂੰ ਪਿਆਰ, ਉਹ ਆਂਹਦੇ ਤੂੰ ਫਿਰ ਉਹ ਕਹਿੰਦਾ ਕਿ ਮੈਂ ਸਹੁੰ ਚੁੱਕਦਾ ਕਿ ਨਾ ਜੇ ਮੈਂ ਦਾਰੂ ਨੂੰ ਜਾਂ ਸ਼ਰਾਬ ਨੂੰ ਹੱਥ ਲਾਵਾਂ ਜਾਂ ਕਿਵੇਂ। ਉਹਨਾਂ ਟਾਈਮ ਨੂੰ ਸੁਬਾਹ ਹੋ ਜਾਂਦੀ ਹੈ ਅਤੇ ਉਹ ਅਲੱਗ ਅਲੱਗ ਹੋਣ ਲੱਗਦੇ ਨੇ। ਅਤੇ ਪਰ ਜਿਹੜਾ ਉਸਦਾ ਪਤੀ ਉਹ ਕਹਿੰਦਾ ਹੈ ਕਿ ਤੂੰ ਹੁਣ ਜਿਹੜੇ ਰਿਸ਼ਤੇ ਵਾਸਤੇ ਚੱਲੀ ਹੈ, ਚੱਲ ਨਾ ਕਿ ਜੇ ਤੈਨੂੰ ਮੇਰੇ 'ਤੇ ਨਹੀਂ ਯਕੀਨ ਤਾਂ ਚਲੋ ਉਸ ਦੇ ਵਿੱਚ ਖੁਸ਼ ਰਹੀਂ, ਮੇਰੀ ਤੇਰੀ ਖੁਸ਼ੀ ਦੇ ਵਿੱਚ ਹੀ ਮੇਰੀ ਖੁਸ਼ੀ ਹੈ। ਅਤੇ ਉਹ ਕਹਿੰਦੀ ਹੈ ਕਿ ਨਹੀਂ ਹੈ ਨਾ ਕਿ ਚੱਲ ਮੈਂ ਕਿ ਤੇਰੇ ਨਾਲ ਵਿਆਹ ਕਰਾ ਲਾਂਗੀ ਅਤੇ ਤੂੰ ਫਿਰ ਉਸ ਤਰ੍ਹਾਂ ਹੀ ਦੁਬਾਰਾ ਰਿਸ਼ਤਾ ਜਾਂ ਨਾ ਕਿ ਸਭ ਕੁਛ ਤੇਰੇ ਵੱਲੋਂ ਪਹਿਲ ਹੋਣੀ ਚਾਹੀਦੀ ਹੈ ਅਤੇ ਸਾਰਿਆਂ ਦੇ ਅੱਗੇ ਮਾਫੀ ਮੰਗ ਕੇ ਅਤੇ ਤੂੰ ਸਹੁੰਆਂ ਚੱਕੇਂਗਾ ਕਿ ਮੈਂ ਸ਼ਰਾਬ ਵਗੈਰਾ ਨਸ਼ਾ ਕੋਈ ਕਿਸੇ ਪ੍ਰਕਾਰ ਦਾ ਨਹੀਂ ਕਰਾਂਗਾ ਅਤੇ ਫਿਰ ਮੈਂ ਤੇਰੇ ਨਾਲ ਆ ਜਾ। ਫਿਰ ਉਹ ਉਸੇ ਤਰ੍ਹਾਂ ਹੀ ਕਰਦਾ। ਫਿਰ ਉਹ ਟਰੇਨ ਤੋਂ ਆਪਣੇ ਆਪਣੇ ਉਹ ਉੱਥੇ ਨਾਂਹ ਕਰ ਦਿੰਦੀ ਹੈ, ਜਿਹੜਾ ਰਿਸ਼ਤਾ ਦੇਖਦੀ ਹੈ ਉਸ ਵਿੱਚ ਕੁਛ ਨਹੀਂ ਦੇਖਦੀ ਚੰਗਾ ਬੁਰਾ। ਉਹ ਫਿਰ ਦੋਵਾਂ ਨੇ ਆਪਸ ਵਿੱਚ ਮਿਲਣਾ ਹੁੰਦਾ ਹੈ। ਉਹ ਫਿਰ ਆਪ ਵਾਪਸ ਆ ਜਾਂਦੀ ਹੈ ਜਿਹੜੇ ਸ਼ਹਿਰ ਦੀ ਹੁੰਦੀ ਹੈ। ਫਿਰ ਮੁੰਡਾ ਉਸੇ ਤਰ੍ਹਾਂ ਹੀ ਵਿਆਹ ਉਸ ਦੇ ਨਾਲ ਕਰਵਾਉਂਦਾ ਹੈ ਅਤੇ ਆਪਦੀ ਵਧੀਆ ਜ਼ਿੰਦਗੀ ਬਤੀਤ ਕਰਨ ਲੱਗ ਪੈਂਦੇ ਨੇ। ਫਿਰ ਉਹ ਕੋਈ ਨਸ਼ੇ ਨੂੰ, ਕੋਈ ਵੀ ਚੀਜ਼ ਨੂੰ ਹੱਥ ਨਹੀਂ ਲਾਉਂਦਾ। ਇਸ ਕਰਕੇ ਜਦੋਂ ਕੋਈ ਲੇਡੀਜ਼ ਵਗੈਰਾ ਸਮਝਾ ਰਹੀ ਹੋਵੇ ਤੁਹਾਨੂੰ ਕਿ ਹਾਂ ਤੁਸੀਂ ਆਹ ਕੰਮ ਨਾ ਕਰੋ, ਨਾ ਕਰਿਆ ਕਰੋ, ਕਿਉਂਕਿ ਬਾਅਦ 'ਚ ਬਹੁਤ ਔਖਾ ਹੋ ਜਾਂਦਾ। ਉਹ ਤਾਂ ਉਹਨੂੰ ਟ੍ਰੇਨ ਵਿੱਚ ਮਿਲ ਗਈ ਕਰਕੇ ਉਸਦਾ ਪਿਆਰ ਉਸਨੂੰ ਵਾਪਸ ਮਿਲ ਗਿਆ। ਇਹ ਹਰੇਕ ਦੀ ਕਿਸਮਤ ਵਿੱਚ ਨਹੀਂ ਹੁੰਦਾ ਕਿ ਉਸਨੂੰ ਮਿਲ ਜੇ। ਇੱਕ ਵਾਰ ਤੁਸੀਂ ਇਕੱਠੇ ਹੋਏ ਹੋ ਅਤੇ ਇਕੱਠੇ ਰਹੋ ਅਤੇ ਆਪਦੀ ਲਾਈਫ ਨੂੰ ਵਧੀਆ ਬਤੀਤ ਕਰੋ। ਆ ਇੱਕ ਦੂਜੇ ਪਾਰਟਨਰ ਦੀ ਗੱਲ ਨੂੰ ਸੀਰੀਅਸ ਲਿਆ ਕਰੋ, ਐਵੇਂ ਨਾ ਸੋਚਿਆ ਕਰੋ ਕਿ ਨਾ ਕਿ ਇੱਦਾਂ। ਅਤੇ ਵੀਡੀਓ ਅੱਜ ਦੀ ਕਹਾਣੀ ਜੇ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ ਅਤੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਕਹਾਣੀਆਂ ਕਿੱਦਾਂ ਦੀ ਲੱਗਦੀ ਹੈ, ਕਿੱਥੇ ਕਹਾਣੀ ਤੁਹਾਨੂੰ ਗਲਤ ਲੱਗਦੀ ਹੈ, ਕਿੱਥੇ ਸਹੀ ਹੈ, ਕਿੱਥੇ ਕਿਸ ਤਰ੍ਹਾਂ। ਜ਼ਰੂਰ ਦਿਆ ਕਰੋ ਪਿਆਰ ਕਹਾਣੀ ਨੂੰ। ਅਤੇ ਮਿਲਦੇ ਹਾਂ ਕਿਸੇ ਹੋਰ ਕਹਾਣੀ, ਹੋਰ ਵੀਡੀਓ ਦੇ ਨਾਲ। ਉਦੋਂ ਤੱਕ ਤੁਹਾਡੇ ਲਈ ਸਤਿ ਸ੍ਰੀ ਅਕਾਲ ਜੀ।